ਕਿਹੜਾ ਲਗਾਤਾਰ ਸਰਕਾਰਾਂ ਸਾਡੇ ਨਾਲ ਵਿਤਕਰਾ ਕਰ ਰਹੀਆਂ ਭਾਵੇਂ ਪੰਜਾਬ ਦਾ ਸਿੱਖ ਹੈ ਆਪਣੇ ਸਿੱਖਿਆ ਲਈ ਇਨਸਾਫ ਮੰਗਦਾ ਭਾਵੇਂ ਸਾਡਾ ਕਿਸਾਨ ਹੈ ਜਿਹੜਾ ਕਿਸਾਨੀ ਹੱਕਾਂ ਲਈ ਸੰਘਰਸ਼ ਕਰ ਰਿਹਾ ਇਹ ਸਰਕਾਰਾਂ ਤਕਰੀਬਨ 1947 ਤੋਂ ਸਾਡੇ ਖਿਲਾਫ ਕੁੱਟਦੀ ਆ ਰਹੀਆਂ ਸਮੇਂ-ਸਮੇਂ ਦੀਆਂ ਸਰਕਾਰਾਂ ਵਾਅਦਾ ਵੀ ਕਰਦੀਆਂ ਰਹੀਆਂ ਜਿਨ੍ਹਾਂ ਦੇ ਅੱਜ ਜਿਹੜੇ ਸਿਸਟਮ ਦੀ ਅਗਵਾਈ ਕਰ ਰਹੇ ਆਂ ਦੇਸ਼ ਦਾ ਪ੍ਰਧਾਨ ਮੰਤਰੀ ਤੇ ਸਟੇਟ ਦਾ ਮੁੱਖ ਮੰਤਰੀ ਸਾਡੀ ਉਹਨਾਂ ਨਾਲ ਕੋਈ ਇੰਟਰੈਂਨਸ਼ਨ ਨਹੀਂ ਪਰੰਤੂ ਜੋ ਸਾਡੇ ਨਾਲ ਕਰ ਰਹੇ ਆਂ ਜੋ ਉਹਨਾਂ ਦਾ ਫਰਜ਼ ਬਣਦਾ ਸੀ ਉਸ ਤੋਂ ਪਹਿਲਾਂ ਨਹੀਂ ਦੇ ਰਹੇ ਇਸ ਲਈ ਅੱਜ ਸੀ ਉਹ ਸਿਸਟਮ ਨੇ ਪੁੱਤਲੇ ਸਾੜਨ ਜਾ ਰਹੇ ਆਂ ਇੱਕ ਗੱਲ ਭਾਵੇਂ ਸੈਂਟਰ ਦੀ ਸਰਕਾਰ ਔਰੀ 2027 ਚ ਬੀਬੇ ਦੀ ਆਸ ਰੱਖ ਰਹੀ ਆ ਪੰਜਾਬ ਤੇ ਪਰੰਤੂ ਜਿਹੜੀ ਆਮ ਆਦਮੀ ਸਰਕਾਰ ਸਾਡੇ 300 ਤੋਂ ਪੰਜਾਬ 'ਚ ਰਾਜ ਕਰ ਰਹੀ ਹੈ ਉਹ ਵੀ ਆਪਣੇ ਬਾਹਲੇ ਕਰਕੇ ਮੁਕਰਦੀ ਰਹੀ ਜਿਸ ਤਰ੍ਹਾਂ ਸਿੱਖਾਂ ਦੇ ਅਵਰੂਪ ਫੈਸਲੇ ਲੈ ਰਹੀ ਹੈ ਕਿਸਾਨਾਂ ਦੇ ਅਵਰੂਪ ਲੈ ਰਹੀ ਹੈ ਸਾਨੂੰ ਇੱਕ ਕਿਸਿਆਰਾ ਬਣਾਉਣ ਜਾ ਰਹੀ ਹੈ ਸੋ ਇਹ ਵੀ ਪ੍ਰਸੰਤ ਮਾਨ ਬਾਪੂ ਸੂਰਜ ਸਿੰਘ ਨੇ ਬੰਦੀ ਸਿੰਘਾਂ ਦੀ ਰਿਹਾਈ ਲਈ ਸੰਘਰਸ਼ ਕਰਿਆ ਸੀ ਉੱਥੇ ਜਾ ਕੇ ਕਹਿੰਦਾ ਸੀ ਕਿ ਜਿਨ੍ਹਾਂ ਦੀ ਸਜਾਵਾਂ ਪੂਰੀਆਂ ਹੋ ਗਈਆਂ ਉਹਨਾਂ ਨੂੰ ਸਰਕਾਰਾਂ ਕਿਉਂ ਨਹੀਂ ਛੱਡ ਗਈਆਂ ਪਰੰਤੂ ਅੱਜ ਉਹ ਗਰਮੀ ਸੰਮੂਹ ਤਿਆਰ ਨੇ ਇੱਕ ਵਾਰ ਸਰਕਾਰ ਨੂੰ ਅੱਜ ਇੱਕ ਚੇਤਾਵਨੀ ਦਿੰਨਾ ਕਿ ਭਾਵੇਂ ਇਹ ਸੰਘਰਸ਼ ਜਿਹੜਾ ਹੁਣ ਕਰ ਕਰ ਜਾ ਚੁੱਕਿਆ ਉਹ ਬੰਦੀ ਸਿੰਘ ਸਾਡੇ ਕੌਮ ਦੇ ਹੀਰੇ ਹੈ ਤੇ ਕੌਣ ਸਮਝ ਚੁੱਕੀ ਹੈ ਅੱਜ ਹਰ ਵਰਗ ਜਿਹੜਾ ਵੀ ਮਨੁੱਖੀ ਅਧਿਕਾਰਾਂ ਨੂੰ ਪਿਆਰ ਕਰਦਾ ਉਹਨਾਂ ਦੇ ਹੱਕ ਜਹਾਦਾ ਨਾਰਾ ਮਾਰਿਆ ਸੋ ਇਹ ਸਾਡੀ ਜੰਗ ਉਹ ਤੋਂ ਤੱਕ ਜਾਰੀ ਰਹੇਗੀ ਜਦੋਂ ਤੱਕ ਸਾਡੇ ਉਹ ਸਿੰਘ ਬਾਹਰ ਨਹੀਂ ਆ ਜਾਂਦੇ ਸੋ ਮੈਂ ਗੱਲ ਕਰਾਂ ਜੇ ਜਹਾਦਾ ਜੱਟਾਂ ਸਿੰਘ ਹਮਾਰਾ ਦੀ ਜੀ ਸਿੰਘ ਨਿਸ਼ਾਨੇ ਨੂੰ ਲੈ ਕੇ ਤੁਰਿਆ ਸੀ ਕਿਉਂਕਿ ਇੱਕੇ ਨਿਸ਼ਾਨਾ ਸੀ ਜਿਹੜਾ ਸਾਡੇ ਨੌਜਵਾਲਾਂ ਦੀ ਸਰਕਾਰ ਨਸਲ ਤੁਸੀਂ ਕਰ ਰਹੀ ਸੀ ਉਹਨੂੰ ਰੋਕਣ ਵਾਸਤੇ ਕਾਰਜ ਕਰਿਆ ਇਹ ਕੌਮੀ ਕਾਰਜ ਹੈ ਕਿਉਂਕਿ ਜੇ ਉਹ ਨਾ ਕਾਰਜ ਕਰਦੇ ਅੱਜ ਜਿਹੜੀ ਨੋਰਮ ਵਾਲੀ ਹੈ ਉਹ ਬढ़ापे ਵੱਲ ਵੱਧ ਰਹੀ ਹੈ ਇਸ ਵਾਰ ਦੇ ਇਥੇ ਨਾ ਹੁੰਦੀ ਕਿਉਂਕਿ ਉਸ ਜੋ ਦਾ ਕਈ ਦਿਨਾਂ ਤੋਂ ਬਹੁਤ ਵੱਡਾ ਅਸਰ ਹੋਇਆ ਸੋ ਉਹਨਾਂ ਦਾ ਇਤਬਾਅਨਾ ਹੈ ਪੰਜਾਬ ਨਾਲ ਕਿ ਨਾ ਮੈਂ ਸਿਧਾਂਤ ਨੂੰ ਪਿੱਛੇ ਦੇ ਕੇ ਕੋਈ ਫੈਸਲਾ ਕਰਾਂਗਾ ਇਹ ਕਿ ਇੱਕ ਨਿਸ਼ਾਨਾ ਵੀ ਮੇਰੇ ਪੰਜਾਬ ਦਾ ਜਿਹੜਾ ਧੱਕਾ ਹੋ ਰਿਹਾ ਉਹਦੇ ਖਿਲਾਫ ਆਵਾਜ਼ اٹھਾਉਣੀ ਉਹ ਹਮੇਸ਼ਾ ਹੀ ਇਸੇ ਤਰ੍ਹਾਂ ਦੰਦੜਾ ਰਿਹਾ ਤੇ ਦੰਦੜਾ ਰਹੇਗਾ ਸੋ ਮੈਂ ਵਿਸ਼ਵਾਸਤ ਬਾਨਾ ਆਸ ਕਰਨਾ ਕਿ ਤੁਹਾਡਾ ਬਹੁਤ ਵੱਡਾ ਯੋਗਦਾਨ ਰਿਹਾ ਕੌਮੀ ਇਨਸਾਨ ਮੋਰਚੇ ਦਾ ਇਹ ਕੌਮ ਦਾ ਮੋਰਚਾ ਕਿਸੇ ਇੱਕ ਦਾ ਮੋਰਚਾ ਨਹੀਂ ਮੈਂ ਤਾਂ ਇੱਕ ਨਿਵਾਰਾ ਸੇਵਕ ਹੋਣ ਦੇ ਨਾਤੇ ਖੁਦ ਦਾ ਧੰਨਵਾਦ ਕਰਨਾ ਕਿ ਤੁਹਾਡੀ ਬਹੁਤ ਵੱਡੀ ਦੇਣ ਭਾਵੇਂ ਉਹ ਜਥੇਬੰਦੀਆਂ ਦੇ ਰੂਪ ਚ ਭਾਵੇਂ ਨਿੱਜੀ ਰੂਪ ਚ ਹਰ ਇੱਕ ਸੇਖੋ ਤੇ ਹਾਜ਼ਰੀ ਲੋਂਦਰੇ ਹਾਂ ਸੋ ਅੱਜ ਜਿਹੜਾ ਆਪਾਂ ਪ੍ਰੋਗਰਾਮ ਲਿਖਿਆ ਉਸ ਸਿਸਟਮ ਦੇ ਪੁੱਤਲੇ ਸਾਨ ਵਾਸਤੇ ਜੋ ਵੀ ਸਾਡੇ ਆਗੂ ਵਿੱਚ ਸਭਾ ਡਾਕਟਰ ਦਰਸ਼ਨਪਾਲ ਜੀ ਹੈ ਜਿਹੜੇ ਪਹਿਲੇ ਦਿਨ ਤੋਂ ਪਹਿਰਾ ਦੇ ਰਹੇ ਹੈ ਔਰ ਜਥੇਬੰਦੀਆਂ ਕਿਸਾਨ ਜੰਦੇ ਬੰਦੀਆਂ ਜਿੰਨੀ ਬਜ਼ੁਰਗ ਆਖੂ ਬੈਠੇ ਸਰਦਾਰ ਸਤਲਾਨ ਸਿੰਘ ਜੀ ਵੇਰੂ ਸੇ ਆਜਾਤ ਨਾ ਦੇਵ ਦੇ ਬਜਾਇ ਨਹੀਂ ਹਮੇਸ਼ਾ ਜਦੋਂ ਵੀ ਕਾਲ ਆਉਂਦੀ ਆ ਪਹਿਰਾਦਲੇ ਸਭ ਮੇਰੇ ਕੋਲ ਖੜ੍ਹਦੇ ਨਹੀਂ ਮੈਂ ਤਾਂ ਤੁਹਾਡੇ ਚਰਨਾਂ ਦੀ ਧੂੜ ਆਸ ਰੱਖਦਾ ਕਿ ਅੱਗੇ ਤੋਂ ਜੋ ਵੀ ਕਿਉਂਕਿ ਜਦੋਂ ਤੱਕ ਸਾਡੇ ਉਹ ਬੰਦੀ ਸਿੰਘ ਬਾਹਰ ਨਹੀਂ ਆ ਜਾਂਦੇ ਉਦੋਂ ਤੱਕ ਸਾਨੂੰ ਤੀਕੇ ਨਹੀਂ ਬਿਖਣਾ ਚਾਹੀਦਾ ਸੋ ਇਹ ਨਹੀਂ ਬੇਇੱਜ਼ਤੀਆਂ ਪਰਵਾਨ ਕਰਨਾ ਅੱਜ ਦੇ ਆਏ ਜੋ ਵੀ ਇੱਥੇ ਪਹੁੰਚਿਆ ਹਾ ਦਾ ਨਾਰਾ ਮਾਰਨ ਵਾਸਤੇ ਕੋਣ ਕੋਣ ਧੰਨਵਾਦ ਇੱਕ ਕਿਸੇ ਦਾ ਨਾਲ ਲੈਣਾ ਰਹਿ ਗਿਆ ਹੋਏ ਉਸ ਤੋਂ ਹੱਥ ਜੋੜ ਕੇ ਪ੍ਰਬੰਧਕ ਮਾਫੀ ਮੰਗਦੇ ਸੋ ਜਿਹੜਾ ਵੀ ਪ੍ਰੋਗਰਾਮ ਡਾਕਟਰ ਜੀ ਡਾਕਟਰ ਜੀ ਵੱਲੋਂ ਦੱਸਿਆ ਜਾਵੇਗਾ ਆਪਾਂ ਸੇ ਉਸਾਛਣ ਚ ਰਹਿ ਕੇ ਪਹਿਰਾ ਦੇਣਾ ਤੇ ਉਸ ਸਿੱਕਣ ਦੇ ਖਿਲਾਫ ਰੋਜ਼ ਨਜ਼ਾਰਾ ਕਰਨਾ